ਆਪਣੇ ਜਿਹੜੇ ਏਜੰਟ ਨੇ, ਲਾਇਸੈਂਸ ਲੈ ਕੇ ਬੈਠੇ ਨੇ, ਕਿਉਂ ਉਹਨਾਂ ਨੂੰ ਰਸਤਾ ਸਹੀ ਨਹੀਂ ਦੱਸਦੇ? ਸਹੀ ਰਸਤੇ ਥਾਣੀ ਜਾਣ ਦੇ ਪੈਸੇ ਲੈ ਲੈਂਦੇ ਨੇ ਤੇ ਮੁੜ ਕੇ ਉਹਨਾਂ ਨੂੰ ਜੰਗਲਾਂ 'ਚ ਛੱਡ ਦਿੰਦੇ ਨੇ। ਮੇਰੇ ਘਰ ਤੋਂ ਜੇ ਮੈਂ 5 ਮਾਈਲ ਅਰਾਊਂਡ ਦੇ ਵਿੱਚ ਕਰਾਂ ਨਾ, ਸਾਡੇ ਦੋ ਘਰ ਨੇ ਪੰਜਾਬੀਆਂ ਦੇ, 98% ਜਿਹੜੇ ਨੇ ਸਾਊਥ ਇੰਡੀਅਨ ਨੇ। ਕੀ ਗੱਲ ਉਹਨਾਂ ਦਾ ਨਹੀਂ ਸਾਹਮਣੇ ਆਇਆ ਜਾਂਦਾ? ਕੀ ਗੱਲ ਸਾਊਥ ਦੇ ਵਿੱਚ ਕੋਈ ਏਅਰਪੋਰਟ ਨਹੀਂ ਹੈਗਾ? ਕੀ ਗੱਲ ਗੁਜਰਾਤ ਦੇ ਵਿੱਚ ਕੋਈ ਟਾਪ ਦਾ ਏਅਰਪੋਰਟ ਨਹੀਂ ਹੈਗਾ?
ਕਈ ਲੋਕ ਕਹਿ ਰਹੇ ਨੇ ਕਿ ਜਿਹੜਾ ਗਾਣਾ ਸੀਗਾ, ਗਾਣੇ ਕਰਕੇ ਲੋਕਾਂ ਨੇ ਕਿਹਾ ਕਿ ਉਹ ਟਰੰਪ ਨੇ ਗਾਣਾ ਸੁਣ ਲਿਆ, ਇਸ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆਈਆਂ। ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਤੇ ਬੌਦਰ ਕਰਦੇ ਨੇ ਡੋਨਲਡ ਟਰੰਪ?
ਨਾ, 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 ਇਹ ਉਹਨਾਂ ਕੋਲ ਇੰਨਾ ਟਾਈਮ ਕਿੱਥੇ ਹੈ ਯਾਰ? ਉਹਨਾਂ ਦੇ ਕੋਲ ਤੇ ਪੂਰੀ ਦੁਨੀਆ ਤੇ ਰਾਜ ਕਰਨ ਵਾਲਾ ਵਾ, ਉਹ ਇੱਕ ਸਰਪੰਚ ਦੇਸ਼ ਆ। ਤੇ ਉਹ ਜੇ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਟੁੱਚੀਆਂ ਗੱਲਾਂ ਨੂੰ ਨੋਟਿਸ ਕਰ ਲੱਗੂਗਾ, ਫਿਰ ਤਾਂ ਉਹਨੇ ਕੀ ਕੰਮ ਚਲਾਉਣਾ? ਤੁਸੀਂ ਕਹੀ ਆ ਮੋਦੀ ਸਾਹਿਬ ਜੀ ਗਏ ਨੇ, ਉਹ ਬਹੁਤ ਹਾਈ ਲੈਵਲ ਦੀਆਂ ਗੱਲਾਂ ਨੇ। ਇਹ ਜਿਹੜੀ ਚੀਜ਼ ਹੈ ਬੜੀ ਲੋ ਲੈਵਲ ਦੀ ਹੈ, ਕਿਉਂਕਿ ਅਮਰੀਕਾ ਬਹੁਤ ਵੱਡਾ ਮੁਲਕ ਹੈ। ਉੱਥੇ ਬੜੀ ਤਗੜੀ ਖੇਤੀਬਾੜੀ ਆ, ਉੱਥੇ ਮਜ਼ਦੂਰੀ ਕਰਨ ਵਾਲੇ ਘੱਟ ਨੇ ਬੰਦੇ। ਜੇ ਅੱਜ ਵੀ ਅਸੀਂ ਲੀਗਲ ਤਰੀਕੇ ਨਾਲ ਭਾਵੇਂ ਮਜ਼ਦੂਰੀ ਕਰਨ ਜਾਈਏ ਨਾ ਤਾਂ ਉਹ welcome ਕਰਨਗੇ। ਸਿਰਫ ਇੱਕੋ ਹੀ ਤਰੀਕਾ ਮਾੜਾ ਕਿ ਸਹੀ ਤਰੀਕੇ ਨਾਲ ਜਾਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਗੁਰਪ੍ਰੀਤ ਸਿੰਘ। ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਲਿੱਤੇ ਗਏ ਫੈਸਲੇ ਤੋਂ ਬਾਅਦ ਅਮਰੀਕਾ ਦੇ ਵਿੱਚ ਬਹੁਤ ਸਾਰੇ ਲੋਕ ਅੱਜ ਵੀ ਕਸ਼ਮਕਸ਼ 'ਚ ਨੇ ਕਿ ਅਮਰੀਕਾ ਦੇ ਵਿੱਚ ਰਹਿਣ ਵਾਲੇ ਲੋਕਾਂ ਦਾ ਕੀ ਹਾਲਾਤ ਬਣਨਗੇ। ਇਸ ਬਾਬਤ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਉੱਘੇ ਬਿਜ਼ਨਸਮੈਨ ਹਰਪਾਲ ਸਿੰਘ ਲਾਲੀ ਵੀਰ ਜੀ। ਲਾਲੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਬਹੁਤ ਤਗੜੇ ਬਿਜ਼ਨਸਮੈਨ ਹੋ ਤੁਸੀਂ, ਕਾਫੀ ਅਮਰੀਕਾ ਦੇ ਵਿੱਚ ਤੁਸੀਂ ਸਮਾਂ ਵੀ ਬਤੀਤ ਕੀਤਾ ਹੈ। ਜੋ ਹਾਲਾਤ ਹੁਣ ਬਣੇ ਨੇ, ਕੀ ਲੱਗਦਾ ਹੈ ਤੁਹਾਨੂੰ ਕਿ ਇਨ ਫਿਊਚਰ ਤੁਹਾਨੂੰ ਕੀ ਨਜ਼ਰ ਆ ਰਿਹਾ ਹੈ?
ਗੱਲ ਐਵੇਂ ਆ ਜੀ, ਦੋ ਤਿੰਨ ਚੀਜ਼ਾਂ ਨੇ, ਅਸੀਂ ਹਰ ਸਾਈਡ ਤੋਂ ਲੈਣਾ ਪਊਗਾ ਸਾਨੂੰ। ਐਵੇਂ ਲੈਣਾ ਪਏਗਾ ਵੀ ਅਗਰ ਅਸੀਂ ਉਹਨੂੰ ਨੈਗੇਟਿਵ ਵੇ ਨਾਲ ਲੈਂਦੇ ਆ ਤੇ ਤਾਂ ਵੀ ਪਹਿਲੀ ਗੱਲ ਤਾਂ ਬਹੁਤ ਦੁੱਖ ਹੋਇਆ ਜਿਹੜੇ ਵੀ ਬੱਚੇ ਵਾਪਸ ਆਏ ਨੇ ਆਪਣੇ ਘਰ ਬਾਰ, ਕੋਈ ਵੇਚ ਕੇ ਗਿਆ, ਕੋਈ ਪੈਲੀ ਵੇਚ ਕੇ ਗਿਆ, ਕੋਈ ਕੁਛ ਕਰਕੇ ਗਿਆ। ਮੈਨੂੰ ਉਹਨਾਂ ਲਈ ਬਹੁਤ ਜ਼ਿਆਦਾ ਦੁੱਖ ਆ। ਪਰ ਦੂਜੇ ਪਾਸੇ ਜੇ ਧਿਆਨ ਨਾਲ ਸੋਚੀਏ ਤੇ ਬੜੇ ਵਧੀਆ ਤਰੀਕੇ ਹੈਗੇ ਆ ਜਿਹੜੇ ਲੀਗਲ ਵੇ ਨਾਲ ਜਾ ਸਕਦੇ ਆ। ਆਪਣੇ ਜਿਹੜੇ ਏਜੰਟ ਨੇ, ਲਾਇਸੈਂਸ ਲੈ ਕੇ ਬੈਠੇ ਨੇ, ਕਿਉਂ ਉਹਨਾਂ ਨੂੰ ਰਸਤਾ ਸਹੀ ਨਹੀਂ ਦੱਸਦੇ? ਕਿਉਂ ਉਹਨਾਂ ਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਭਾਈ ਸਹੀ ਰਸਤੇ ਥਾਣੀ ਜਾਓ? ਸਹੀ ਰਸਤੇ ਥਾਣੀ ਜਾਣ ਦੇ ਪੈਸੇ ਲੈ ਲੈਂਦੇ ਨੇ ਤੇ ਮੁੜ ਕੇ ਉਹਨਾਂ ਨੂੰ ਜੰਗਲਾਂ 'ਚ ਛੱਡ ਦਿੰਦੇ ਨੇ। ਪਤਾ ਕਿੰਨੀਆਂ ਤਕਲੀਫਾਂ ਹੁੰਦੀਆਂ ਉੱਥੋਂ ਤੱਕ ਪਹੁੰਚਣ ਲੱਗਿਆਂ, ਤੇ ਜਦੋਂ ਪਹੁੰਚ ਵੀ ਜਾਂਦੇ ਨੇ ਉਦੋਂ ਬਾਅਦ ਵਿੱਚ ਫਿਰ ਵਿਚਾਰੇ ਉਸੇ ਸਿਚੁਏਸ਼ਨ ਦੇ ਵਿੱਚ ਨੇ। ਦੁੱਖ ਤਾਂ ਲੱਗਦਾ।
ਹਾਂ। ਲੇਕਿਨ ਜਿਸ ਤਰ੍ਹਾਂ ਦੇ ਇਨੀਸ਼ੀਏਟਿਵਸ ਲਿੱਤੇ ਜਾ ਰਹੇ, ਕਿਉਂਕਿ ਡੋਨਲਡ ਟਰੰਪ ਵੱਲੋਂ ਜਦੋਂ ਇਲੈਕਸ਼ਨ ਲੜੀ ਜਾ ਰਹੀ ਸੀ, ਉਦੋਂ ਇਹ ਕਿਹਾ ਗਿਆ ਸੀ ਕਿ ਰਿਫਿਊਜੀਜ਼ ਨੂੰ ਬਾਹਰ ਕੱਢਿਆ ਜਾਏਗਾ। ਤੁਹਾਨੂੰ ਲੱਗਦਾ ਹੈ, ਕਿਉਂਕਿ ਤੁਸੀਂ ਵੀ ਉਸ ਸਮੇਂ ਉੱਥੇ ਹੋਵੋਗੇ ਜਾਂ ਤੁਹਾਡੀ ਫੈਮਿਲੀ ਨੇ ਵੀ ਉਹਨਾਂ ਨੂੰ ਵੋਟ ਕੀਤੀ ਹੋਏਗੀ, ਤੁਹਾਨੂੰ ਲੱਗਦਾ ਸੀ ਕਿ ਜੋ ਇਨੀਸ਼ੀਏਟਿਵ ਉਹਨਾਂ ਵੱਲੋਂ ਲਿੱਤੇ ਜਾ ਰਹੇ ਨੇ ਉਹ ਠੀਕ ਨੇ, ਜਾਂ ਤੁਹਾਨੂੰ ਲੱਗਦਾ ਹੈ ਕਿ ਉਹਦਾ ਕੋਈ ਆਲਟਰਨੇਟਰ ਜਿਹੜਾ ਵਾ ਉਹ ਹੋਣਾ ਚਾਹੀਦਾ ਸੀ?
ਦੇਖੋ, ਅਲਟਰਨੇਟਰ ਹੈ ਵਾ, ਅਲਟਰਨੇਟਰ ਯੂਜ਼ ਵੀ ਹੋ ਰਿਹਾ ਵਾ। ਜਦੋਂ ਕਿਸੇ ਹੱਦ ਤੱਕ ਹੋਣ ਨਾ, ਜਦ ਤੁਸੀਂ ਇਹ ਸੋਚ ਕੇ ਵੇਖੋ, ਮੈਂ ਛੋਟੀ ਜਿਹੀ ਐਗਜ਼ਾਮਪਲ ਦੇਣਾ ਤੁਹਾਨੂੰ। ਹੁਣ ਸਾਡਾ ਘਰ ਆ, ਸਾਡੇ ਘਰ ਦੇ ਵਿੱਚ ਜੇ ਕੋਈ ਆ ਜਾਏਗਾ, ਸਾਨੂੰ ਪਤਾ ਵੀ ਨਹੀਂ ਉਹ ਕੌਣ ਆ। ਇੱਕ ਵਾਰੀ ਤੇ ਮਨ ਨੂੰ ਲੱਗੇਗਾ ਭਈ ਇਹ ਗਲਤ ਬੰਦਾ ਐਂਟਰ ਹੋ ਗਿਆ। ਭਾਵੇਂ ਉਹ ਬੰਦਾ ਲੱਖ ਚੰਗਾ ਹੋਵੇ, ਭਾਵੇਂ ਉਹਦੇ 'ਚ 100 ਗੁਣ ਹੋਣ, ਪਰ ਉਹਦੇ ਗੁਣਾਂ ਨੂੰ ਬਾਅਦ 'ਚ ਵੇਖਿਆ ਜਾਵੇਗਾ, ਪਹਿਲਾਂ ਇੱਕ ਵਾਰੀ ਲੱਗੇਗਾ ਵੀ ਯਾਰ ਇਹ ਕੌਣ ਆ ਗਿਆ। ਹਾਂਜੀ, ਹੋਰ ਆ ਵੀ ਗਏ ਆ, ਬਹੁਤ ਦੁਨੀਆ ਗਈ ਆ ਜਿਨ੍ਹਾਂ ਨੂੰ ਅਮਰੀਕਾ ਨੇ ਆਪਣੀ PR ਦਿੱਤੀ ਆ, ਜਿਹੜੇ ਉੱਥੋਂ ਦੇ ਹੁਣ ਸਿਟੀਜ਼ਨ ਨੇ, ਜਿਹੜੇ ਆਪਣੇ ਜਿਹੜੇ ਦੂਜੇ ਆਇਆਂ ਨੂੰ, ਉਹਨਾਂ ਦੀ ਵੀ ਕਿਸੇ ਨਾ ਕਿਸੇ ਨੇ ਹੈਲਪ ਕੀਤੀ ਆ, ਭਾਵੇਂ ਉਹ ਕਿਸੇ ਤਰੀਕੇ ਨਾਲ ਵੀ ਗਏ ਸੀ। ਮੈਂ ਤਾਂ ਸਾਰੇ ਭੈਣ ਭਰਾਵਾਂ ਨੂੰ ਇੱਕ ਹੀ ਬੇਨਤੀ ਕਰੂੰਗਾ, ਭਾਈ ਮੇਰੇ ਭਰਾਵੋ, ਮੇਰੀਓ ਭੈਣੋ, ਬੜੇ ਵਧੀਆ ਲੀਗਲ ਤਰੀਕੇ ਹੈਗੇ ਆ। ਆਪਣੇ ਪੰਜਾਬ ਦੇ ਬੱਚੇ ਬਹੁਤ ਸਮਾਰਟ ਨੇ। ਜੇ ਤੁਸੀਂ ਦੇਖੋ ਤੇ ਕਰੀਮ ਜਿਹੜੀ ਆ ਨਾ ਪੰਜਾਬ ਦੀ, ਜਾ ਕੇ ਸਾਰੀ ਹਾਈ ਲੈਵਲ ਜੋਬਾਂ ਤੇ ਬੈਠੀ ਆ। ਜੇ ਤੁਸੀਂ ਟਰੰਪ ਦੀ ਕੈਬਨਿਟ ਵੇਖ ਲਓ, ਉੱਥੇ ਵੀ ਪੰਜਾਬੀ ਉਹਦੀ ਕੈਬਨਿਟ 'ਚ ਹੈਗੇ ਨੇ। ਜੇ ਤੁਸੀਂ ਕੈਲੀਫੋਰਨੀਆ ਸਟੇਟ ਦੇ ਗਵਰਨਰ ਦੇਖ ਲਓ, ਉੱਥੇ ਦੀ ਆ, ਕਿਤੇ ਜੱਜ ਲੱਗੇ ਨੇ ਆਪਣੇ ਪੰਜਾਬੀ, ਕੁੜੀ ਦਮਾਲਾ ਬੰਨ੍ਹ ਕੇ ਉੱਥੇ ਬੈਠੀ ਆ, ਆਪਣੀਆਂ ਸੇਵਾਵਾਂ ਨਿਭਾ ਰਹੀ ਆ। ਸਾਨੂੰ ਦੋਵੇਂ ਪਾਸੇ ਵੇਖਣੇ ਪੈਣੇ ਆ, ਸਾਨੂੰ ਇੱਕ ਸਾਈਡ ਨਹੀਂ ਦੇਖਣੀ ਪੈਣੀ।
ਲੇਕਿਨ ਲਾਲੀ ਵੀਰ ਜੀ, ਜਿਸ ਤਰ੍ਹਾਂ ਦੇ ਹੁਣ ਹਾਲਾਤ ਨੇ, ਜਿੱਦਾਂ ਜਹਾਜ਼ ਭਰ ਭਰ ਕੇ ਆਏ ਪੰਜਾਬ ਦੇ ਵਿੱਚ, ਉਹ ਜਹਾਜ਼ਾਂ ਨੂੰ ਉਤਾਰਿਆ ਗਿਆ, ਕਿਹਾ ਗਿਆ ਕਿ ਪੰਜਾਬੀ ਵਾਪਸ ਆ ਰਹੇ ਨੇ। ਤੁਹਾਨੂੰ ਲੱਗਦਾ ਕਿ ਇੱਕ ਸਪੈਸੀਫਿਕ ਹੀ ਸਿਸਟਮ ਦੇ ਨਾਲ ਸੋਚਿਆ ਗਿਆ ਕਿ ਇਸ ਬੰਦਿਆਂ ਨੂੰ ਜਿਹੜਾ ਵਾ ਬਦਨਾਮ ਕੀਤਾ ਜਾਵੇ ਜਾਂ ਪੰਜਾਬੀਆਂ ਦਾ ਨਾਮ ਜਿਹੜਾ ਆ ਉਹ ਬਦਨਾਮ ਕੀਤਾ ਗਿਆ? ਤੁਹਾਨੂੰ ਲੱਗਦਾ ਇਸ ਚੀਜ਼ ਨੂੰ ਲੈ ਕੇ ਕੁਛ?
ਇਹ ਗੱਲ ਤੇ ਪੱਕੀ ਹੈ ਜੀ। ਹੁਣ ਹਿੰਦੁਸਤਾਨ ਦੇ ਵਿੱਚ ਮੇਰੇ ਖਿਆਲ ਨਾਲ ਹਜ਼ਾਰਾਂ ਏਅਰਪੋਰਟ ਨੇ, ਪੰਜਾਬ ਹੀ ਕਿਉਂ ਚੁਣਿਆ ਗਿਆ? ਪੰਜਾਬ ਵਾਲਾ ਤੇ ਏਅਰਪੋਰਟ ਉਹਨਾਂ ਜਿਹੜਾ ਰਨਵੇ ਆ, ਉਹਨਾਂ ਵੱਡੇ ਵੱਡੇ ਜਹਾਜ਼ਾਂ ਨੂੰ ਝੱਲਦਾ ਵੀ ਨਹੀਂ ਆ, ਜਿਹੜੇ ਰਨਵੇ ਦੇ ਉੱਤੇ ਉਹਨਾਂ ਨੂੰ ਉਤਾਰਿਆ। ਪੰਜਾਬ ਨੂੰ ਟਾਰਗੇਟ ਕੀਤਾ ਜਾਂਦਾ, ਭਾਵੇਂ ਕਿ ਦੂਜੀਆਂ ਸਟੇਟਾਂ ਦੇ ਬੰਦੇ ਜ਼ਿਆਦਾ ਸੀ, ਫਿਰ ਵੀ ਪੰਜਾਬ ਨੂੰ ਟਾਰਗੇਟ ਕੀਤਾ ਜਾਂਦਾ ਵੀ ਕੋਈ ਗੱਲ ਨਹੀਂ, ਜਿਹੜਾ ਇੱਕ ਬਦਨਾਮ ਹੈ ਉਹਨੂੰ ਹੋਰ ਬਦਨਾਮ ਕੀਤਾ ਜਾਵੇ। ਆਪਣੇ ਪੰਜਾਬੀਆਂ ਨਾਲੋਂ, ਮੈਂ ਅਮਰੀਕਾ ਰਹਿਣਾ, ਮੇਰੇ ਘਰ ਜਿੱਥੇ ਆ ਨਾ ਮੈਂ ਰਹਿਣਾ, ਮੇਰੇ ਘਰ ਤੋਂ ਜੇ ਮੈਂ 5 ਮਾਈਲ ਅਰਾਊਂਡ ਦੇ ਵਿੱਚ ਕਰਾਂ ਨਾ, ਸਾਡੇ ਦੋ ਘਰ ਨੇ ਪੰਜਾਬੀਆਂ ਦੇ, 98% ਜਿਹੜੇ ਨੇ ਸਾਊਥ ਇੰਡੀਅਨ ਨੇ। ਕੀ ਗੱਲ ਉਹਨਾਂ ਦਾ ਨਹੀਂ ਸਾਹਮਣੇ ਆਇਆ ਜਾਂਦਾ? ਕੀ ਗੱਲ ਸਾਊਥ ਦੇ ਵਿੱਚ ਕੋਈ ਏਅਰਪੋਰਟ ਨਹੀਂ ਹੈਗਾ? ਕੀ ਗੱਲ ਗੁਜਰਾਤ ਦੇ ਵਿੱਚ ਕੋਈ ਟਾਪ ਦਾ ਏਅਰਪੋਰਟ ਨਹੀਂ ਹੈਗਾ? ਦਿੱਲੀ ਅਸੀਂ ਉਤਰਦੇ ਹਾਂ, ਸਾਨੂੰ ਫੋਰਸ ਕੀਤਾ ਜਾਂਦਾ ਤੁਸੀਂ ਦਿੱਲੀ ਉਤਰੋ, ਇੱਥੇ ਡਾਇਰੈਕਟ ਨਹੀਂ ਆ ਸਕਦੇ। ਤਾਂ ਮੈਂ ਜਾਊਂਗਾ ਵੀ ਨਾ, ਇੱਥੋਂ ਬੈਠੂੰਗਾ ਜਹਾਜ਼ ਤੇ, ਪਹਿਲਾਂ ਦਿੱਲੀ ਜਾਊਂਗਾ, ਦਿੱਲੀ ਤੋਂ ਮੈਂ ਜਾ ਕੇ ਅਗਲੀ ਫਲਾਈਟ ਲਊਂਗਾ। ਕੀ ਉਹ ਫਲਾਈਟ ਦਿੱਲੀ ਨਹੀਂ ਉਤਰ ਸਕਦੀ?
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਵਿਦੇਸ਼ਾਂ 'ਚ ਮੱਲਾਂ ਮਾਰੀਆਂ ਨੇ, ਚਾਹੇ ਉਹ ਪੰਜਾਬੀ ਹੋਣ, ਚਾਹੇ ਗੁਜਰਾਤੀ ਹੋਣ, ਚਾਹੇ ਜੋ ਮਰਜ਼ੀ ਹੋਣ। ਤੁਸੀਂ ਇੱਕ ਐਗਜ਼ਾਮਪਲ ਵੀ ਦਿੱਤੀ ਕਿ ਇੱਕ ਲੇਡੀ ਵੀ ਆ ਦੁਮਾਲਾ ਬੰਨ੍ਹ ਕੇ ਉੱਥੇ ਸਰਵਿਸ ਕਰਦੀ ਪਈ ਹੈ। ਤੁਹਾਨੂੰ ਲੱਗਦਾ ਹੈ ਕਿ ਆਪਾਂ ਪਹਿਚਾਣ ਬਣਾਉਣ 'ਚ ਨਹੀਂ ਕਾਮਯਾਬ ਹੋ ਪਾਏ ਉੱਥੇ, ਜਾਂ ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਕਮੀ ਤੁਹਾਨੂੰ ਨਜ਼ਰ ਆ ਰਹੀ ਹੈ? ਕਿਹੜੀ ਤੁਹਾਨੂੰ ਕਮੀ ਉੱਥੇ ਨਜ਼ਰ ਆ ਰਹੀ ਸੀਗੀ? ਕਿਉਂਕਿ ਤੁਸੀਂ ਵੀ 27 28 ਸਾਲ ਤੋਂ ਉੱਥੇ ਰਹਿ ਰਹੇ ਹੋ, ਤੁਹਾਨੂੰ ਉਦੋਂ ਕਿੰਨਾ ਕੁ ਡਿਫਿਕਲਟੀਜ਼ ਦਾ ਸਾਹਮਣਾ ਕਰਨਾ ਪੈਂਦਾ ਤੇ ਹੁਣ ਕਿੰਨਾ ਕੁ ਡਿਫਿਕਲਟੀਜ਼ ਦਾ ਸਾਹਮਣਾ ਕਰਨਾ ਪੈ ਰਿਹਾ?
ਦੇਖੋ ਜੀ, ਜਦੋਂ ਅਸੀਂ ਗਏ ਆ ਨਾ, ਉਦੋਂ ਤੇ ਇੰਨਾ ਈਜੀ ਸੀ ਕਿ ਬਹੁਤ ਜ਼ਿਆਦਾ ਹਰ ਬੰਦਾ ਸਾਡੀ ਕਦਰ ਕਰਦਾ ਸੀ। ਹਾਂ, ਦੋ ਚਾਰ ਚੀਜ਼ਾਂ ਜ਼ਰੂਰ ਸੀ ਉਸ ਵੇਲੇ, ਸਾਨੂੰ ਸਿੱਖਾਂ ਨੂੰ ਤੇ ਮੁਸਲਮਾਨ ਨੂੰ ਕਿਤੇ ਨਾ ਕਿਤੇ ਮਿਲਾ ਕੇ ਤੇ ਸਾਡੇ ਨਾਲ ਦੁਰਵਿਵਹਾਰ ਕੀਤਾ ਜਾਂਦਾ ਹੈ। ਹੁਣ ਆਪਣੇ ਪੰਜਾਬੀਆਂ ਨੇ ਇੰਨੀਆਂ ਕੁ ਲੈਵਲਾਂ ਤੇ ਬੈਠੇ ਆ। ਮੈਂ ਜਿੱਡੇ ਵੱਡੇ ਵੱਡੇ ਪੰਜਾਬੀ ਨੇ, ਮੈਂ ਤਾਂ ਛੋਟਾ ਜਿਹਾ ਬਿਜ਼ਨਸਮੈਨ ਆ, ਮੇਰੇ ਨਾਲੋਂ ਲੋਕ ਹਜ਼ਾਰਾਂ ਹਜ਼ਾਰਾਂ ਟਰੱਕਾਂ ਵਾਲੇ ਨੇ, ਕੋਈ 2-2 ਹਜ਼ਾਰ ਟਰੱਕ ਵਾਲਾ ਵਾ, ਕੋਈ ਹਜ਼ਾਰਾਂ ਏਕੜਾਂ ਦਾ ਮਾਲਕ ਆ, ਉੱਥੇ ਬਾਗ ਲੱਗੇ ਨੇ। ਜੇ ਮੈਂ ਕੈਲੀਫੋਰਨੀਆ ਚੱਲ ਜਾਂ ਤਾਂ ਮੈਂ ਬੰਦੇ ਗਿਣਨੇ ਸ਼ੁਰੂ ਕਰਾਂ ਤੇ ਘੱਟੋ ਘੱਟ 100 ਆਦਮੀ ਇਹੋ ਜਿਹਾ ਵਾ ਵੀ ਜਿਹਦੇ ਕੋਲ ਕਮ ਸੇ ਕਮ 5-5, 4-4 ਹਜ਼ਾਰ ਬੰਦਾ ਕੰਮ ਕਰਦਾ। ਤੇ ਉਹਨਾਂ ਨੇ ਮਿਹਨਤਾਂ ਕੀਤੀਆਂ ਨੇ ਜਾ ਕੇ ਤੇ ਅੱਜ ਤੱਕ ਆਪਣੀ ਸਕਸੈਸਫੁਲ ਹੈਗੇ ਨੇ।
ਲੇਕਿਨ ਡਿਫਿਕਲਟੀਜ਼ ਕੀ ਨਜ਼ਰ ਆਈਆਂ? ਹੁਣ ਲੱਗਦਾ ਕਿ ਜਿਹੜਾ ਕਈ ਲੋਕ ਕਹਿ ਰਹੇ ਨੇ ਕਿ ਜਿਹੜਾ ਗਾਣਾ ਸੀਗਾ, ਗਾਣੇ ਕਰਕੇ ਲੋਕਾਂ ਨੇ ਕਿਹਾ ਕਿ ਉਹ ਟਰੰਪ ਨੇ ਗਾਣਾ ਸੁਣ ਲਿਆ, ਇਸ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆਈਆਂ। ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਤੇ ਬੌਦਰ ਕਰਦੇ ਨੇ ਡੋਨਲਡ ਟਰੰਪ?
ਨਾ, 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 ਇਹ ਬਿਲਕੁਲ ਆਪਣੀ ਸੋਚ ਹੀ ਨਹੀਂ ਹੈ। ਇਹ ਆਪਾਂ ਨੂੰ ਸੋਚਣਾ ਜਿਹੜਾ ਨਾ, ਉਹ ਬਹੁਤ ਲੋਅਰ ਲੈਵਲ ਦੀਆਂ ਗੱਲਾਂ ਨੇ। ਉਹਨਾਂ ਕੋਲ ਇੰਨਾ ਟਾਈਮ ਕਿੱਥੇ ਹੈ ਯਾਰ? ਉਹਨਾਂ ਦੇ ਕੋਲ ਤੇ ਪੂਰੀ ਦੁਨੀਆ ਤੇ ਰਾਜ ਕਰਨ ਵਾਲਾ ਵਾ, ਉਹ ਇੱਕ ਸਰਪੰਚ ਦੇਸ਼ ਆ। ਤੇ ਉਹ ਜੇ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਟੁੱਚੀਆਂ ਗੱਲਾਂ ਨੂੰ ਨੋਟਿਸ ਕਰਨ ਲੱਗੂਗਾ, ਫਿਰ ਤਾਂ ਉਹਨੇ ਕੀ ਕੰਮ ਚਲਾਉਣਾ?
ਲੇਕਿਨ ਲੋਕ ਬਹੁਤ ਟਰੋਲ ਕਰ ਰਹੇ ਸੀ, ਲੋਕੀ ਕਹਿੰਦੇ ਕਿ ਇਹ ਚੀਜ਼ ਹੋਈ ਆ ਤਾਂ ਕਰਕੇ ਆ, ਔਰ ਮੀਮਸ ਬਣਨੇ ਸ਼ੁਰੂ ਹੋ ਗਏ ਉਸ ਨੂੰ ਲੈ ਕੇ।
ਦੇਖੋ, ਜੋ ਬਣੀ ਮੈਂ ਅੱਜ ਗੱਲ ਕਰ ਰਿਹਾ ਨਾ, ਬਹੁਤ ਸਾਰੇ ਲੋਕ ਮੇਰੇ ਨਾਲ ਵੀ ਐਗਰੀ ਨਹੀਂ ਕਰਨਗੇ, ਪਰ ਬਹੁਤ ਸਾਰੇ ਲੋਕ ਮੇਰੇ ਨਾਲ ਐਗਰੀ ਵੀ ਕਰਨਗੇ। ਕਾਰਨ ਇਹ ਆ ਕਿ ਭਰਾਵੋ, ਕਿਉਂ ਇਲੀਗਲ ਵੇ ਨਾਲ ਜਾਣਾ ਤੁਸੀਂ, ਜਦੋਂ ਸਾਡੇ ਕੋਲ ਲੀਗਲ ਵੇ ਹੈਗਾ ਵਾ? ਕੀ ਪੰਜਾਬ ਦੇ ਬੱਚੇ ਸਮਾਰਟ ਨਹੀਂ ਆ? ਜੇ ਪੰਜਾਬ ਦਾ ਬੱਚਾ ਇੱਥੋਂ ਜਾ ਕੇ ਉੱਥੇ ਆਪਣੀਆਂ ਮੱਲਾਂ ਮਾਰ ਸਕਦਾ ਵਾ, ਹੁਣ ਮੇਰੇ ਬੇਟੇ ਆ, ਮੇਰਾ ਇੱਕ ਮੈਡੀਕਲ ਸਕੂਲ ਦੇ ਵਿੱਚ ਆ, ਇੱਕ ਅਟਰਨੀ ਬਣ ਕੇ ਬੈਠਾ, ਕੀ ਉਹ ਪੰਜਾਬੀ ਨਹੀਂ ਆ? ਉਹ ਵੀ ਤਾਂ ਸਰਦਾਰ ਨੇ, ਉਹਨਾਂ ਦੇ ਨਾਲ ਦੇ ਕਈ ਹਜ਼ਾਰਾਂ ਨੇ। ਮੈਂ ਇਕੱਲੇ ਆਪਣੇ ਬੱਚਿਆਂ ਦੀ ਸਿਰਫ ਛੋਟੀ ਜਿਹੀ ਇੱਕ ਐਗਜ਼ਾਮਪਲ ਦਿੱਤੀ ਆ, ਸ਼ਾਇਦ ਮੇਰੇ ਬੱਚਿਆਂ ਨਾਲੋਂ ਵੀ ਬੱਚੇ ਜਿਹੜੇ ਸਮਾਰਟ ਬੈਠੇ ਨੇ। ਤੇ ਜੇ ਉਹ ਜਾ ਕੇ ਤਰੀਕੇ ਨਾਲ ਜੇ ਉਹ ਕਰ ਸਕਦੇ ਨੇ, ਆਪਣੀਆਂ ਕੰਪਨੀਆਂ ਸਟੈਂਡ ਕਰ ਸਕਦੇ ਨੇ, ਮੈਡੀਕਲ ਦੀ ਫੀਲਡ ਦੇ ਵਿੱਚ ਆਪਣੇ ਬੰਦੇ ਨੇ, ਹਸਪੀਟਲ ਜਾ ਕੇ ਦੇਖ ਲਓ, ਹਸਪੀਟਲ ਦੇ ਵਿੱਚ ਮੋਰ ਦੈਨ 40% ਲੋਕ ਆਪਣੇ ਨੇ ਉੱਥੇ, ਜਿਹੜੇ ਡਾਕਟਰ ਨੇ, ਜਿਹੜੇ ਇਹ ਨੇ। ਜੇ ਮੈਂ ਆਪਣੀ ਪਰਿਵਾਰ ਫੈਮਿਲੀ ਦੀ ਗੱਲ ਕਰਾਂ ਨਾ, ਤੇ ਘੱਟੋ ਘੱਟ 9-10 ਡਾਕਟਰ ਨੇ ਜਿਹੜੇ ਕਿ ਬਹੁਤ ਜ਼ਿਆਦਾ ਵਧੀਆ ਵਧੀਆ ਆਪਣੀਆਂ ਲੈਵਲਾਂ ਤੇ ਜੌਬਾਂ ਕਰਦੇ ਆ।
ਲੇਕਿਨ ਜਿਸ ਤਰ੍ਹਾਂ ਅਮਰੀਕਾ ਦੀ ਗੱਲ ਕੀਤੀ ਜਾਂਦੀ ਸੀ, US ਦੀ ਗੱਲ ਕੀਤੀ ਜਾਂਦੀ ਸੀ, ਤੇ ਹਮੇਸ਼ਾ ਇੱਕ ਚੀਜ਼ ਧਾਰਨਾ ਰਹਿੰਦੀ ਸੀ ਕਿ ਲੋਕ ਕਹਿੰਦੇ ਸੀਗੇ ਕਿ ਸਿਰਫ ਸਾਨੂੰ ਇੱਕ ਕੰਧ ਜਿਹੜੀ 35 ਫੁੱਟੀ ਆ, ਉਹ ਟਪਾ ਦਿਓ, ਉਸ ਤੋਂ ਬਾਅਦ ਅਸੀਂ ਆਪਣੇ ਆਪ ਵਕੀਲ ਕਰਕੇ ਜਾਂ ਕੁਝ ਵੀ ਕਰਕੇ ਆਪਾਂ ਆਪਣੇ ਆਪ ਨੂੰ ਪੱਕਾ ਕਰਵਾ ਲਾਂਗੇ। ਤੁਹਾਨੂੰ ਲੱਗਦਾ ਕਿ ਇਹ ਈਜ਼ੀ ਸੀਗਾ ਜਾਂ ਹੁਣ ਜ਼ਿਆਦਾ ਪ੍ਰੋਬਲਮਸ ਲੋਕਾਂ ਨੂੰ ਕ੍ਰੀਏਟ ਹੋਣੀਆਂ ਸ਼ੁਰੂ ਹੋਈਆਂ ਨੇ?
ਈਜ਼ੀ ਕਦੀ ਵੀ ਨਹੀਂ ਸੀ। ਬੰਦੇ ਪਹਿਲਾਂ ਵੀ ਡਿਪੋਰਟ ਹੁੰਦੇ ਸੀ।
ਇਹ ਨਹੀਂ ਪਹਿਲਾਂ ਨਹੀਂ ਹੁੰਦੇ। ਪਹਿਲਾਂ ਵੀ ਕੰਧਾਂ ਟੱਪਦੇ ਸੀ, ਪਹਿਲਾਂ ਜਾਂਦੇ ਸੀ, ਉੱਥੇ ਜਾ ਕੇ ਪੱਕੇ ਵੀ ਹੁੰਦੇ ਸੀ, ਉੱਥੋਂ ਡਿਪੋਰਟ ਵੀ ਹੁੰਦੇ ਸੀ। ਸਿਰਫ ਐਰਕੀ ਕੀ ਹੋਇਆ ਵਾ, ਐਰਕੀ ਟਰੰਪ ਨੇ ਆਪਣਾ ਜਿਹੜਾ ਫੈਸਲਾ ਲਿਆ ਨਾ, ਉਹ ਫੈਸਲੇ ਨੂੰ ਉਹਨੇ ਓਪਨਲੀ ਚੈਲੰਜ ਕੀਤਾ ਹੈ ਵੀ ਮੈਂ ਆਪਣੇ ਦੇਸ਼ ਦੇ ਲੋਕਾਂ ਨੂੰ ਪਹਿਲਾਂ ਜਾਬਾਂ ਦਊਂਗਾ। ਮੈਂ ਜਿਹੜੇ ਮੇਰੇ ਵਸਿੰਦੇ ਨੇ, ਉਹਨਾਂ ਨੂੰ ਪਿੱਛੇ ਛੱਡ ਕੇ ਲੋਕੀ ਬਾਹਰੋਂ ਆ ਕੇ ਕਿਉਂ ਉਹਨਾਂ ਦੀਆਂ ਪੋਜੀਸ਼ਨਾਂ ਲੈਣ? ਕਿਉਂਕਿ ਉਹ ਡਿਜ਼ਰਵ ਕਰਦੇ ਨੇ। ਉੱਥੇ ਪੜ੍ਹਦੇ ਨੇ, ਉੱਥੇ ਲਿਖਦੇ ਨੇ। ਕਿਸੇ ਵੇਲੇ ਜਦੋਂ ਜਾ ਕੇ ਕੰਪੀਟੀਸ਼ਨ ਹੁੰਦਾ ਵਾ, ਆਪਣੇ ਬੱਚੇ ਜਿਹੜੇ ਆ ਜ਼ਿਆਦਾ ਸਮਾਰਟ ਨੇ, ਉਹ ਜੌਬ ਨੂੰ ਲੈ ਲੈਂਦੇ ਨੇ। ਫਿਰ ਉਹਨਾਂ ਨੂੰ ਤਕਲੀਫ ਹੁੰਦੀ ਆ ਵੀ ਭਈ ਇਹ ਆ ਕੇ ਪਿੱਛੋਂ ਥੋੜੇ ਚਿਰ ਬਾਅਦ ਸਾਡੇ ਨਾਲੋਂ ਵੀ ਵਧੀਆ ਵਧੀਆ ਜੌਬਾਂ ਕਰਨ ਡਏ ਨੇ, ਵਧੀਆ ਵਧੀਆ ਘਰਾਂ 'ਚ ਰਹਿਣ ਡਏ ਨੇ। ਫਿਰ ਉਹ ਕਿਤੇ ਨਾ ਕਿਤੇ ਥੋੜੀ ਬਹੁਤੀ ਆਪਣੇ ਮਨ ਦੇ ਵਿੱਚ ਨਫ਼ਰਤ ਜ਼ਰੂਰ ਰੱਖਦੇ ਨੇ।
ਕੀ ਲੱਗਦਾ ਜੈਲਸੀ ਆ, ਇਹ ਜੈਲਸੀ ਆ ਪੰਜਾਬ, ਕਿਉਂਕਿ ਪੰਜਾਬੀ ਹਮੇਸ਼ਾ ਹੀ ਮੱਲਾਂ ਮਾਰਦੇ, ਜਿੱਦਾਂ ਤੁਸੀਂ ਦੱਸਿਆ ਕਿ ਇਹ ਵੀ ਲੱਗਦਾ ਜੈਲਸੀ ਆ ਕਿਸੇ ਜਗ੍ਹਾ ਤੇ?
ਦੇਖੋ, ਬੜਾ ਔਖੀ ਗੱਲ ਹੈ ਇਹਨੂੰ ਕਹਿਣਾ ਜੈਲਸੀ ਆ, ਪਰ ਹਰ ਇੱਕ ਧਰਮ ਦੇ ਵਿੱਚ, ਹਰ ਇੱਕ ਮੁਲਕ ਦੇ ਵਿੱਚ ਕੋਈ ਮਾੜਾ ਤੇ ਕੋਈ ਚੰਗਾ। ਕਦੀ ਸਾਰੇ ਮਾੜੇ ਨਹੀਂ ਹੁੰਦੇ ਤੇ ਕਦੀ ਉਹ ਸਾਰੇ ਚੰਗੇ ਨਹੀਂ ਹੁੰਦੇ। ਜੇ ਹੁਣ 100 ਦੇ ਵਿੱਚੋਂ ਕੋਈ 10 ਮਾੜੇ ਨੇ ਤੇ ਮੈਂ 90 ਨੂੰ ਮਾੜੇ ਨਹੀਂ ਕਹਿ ਸਕਦਾ।
ਲੇਕਿਨ ਪ੍ਰਾਈਮ ਮਿਨਿਸਟਰ ਇੰਡੀਆ ਜਾਂਦੇ ਨੇ, ਉੱਥੇ ਲੱਗਦਾ ਸੀਗਾ ਕਿ ਕੋਈ ਹੱਲ ਨਿਕਲ ਸਕਦਾ ਸੀ, ਜਾਂ ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਕਹਿੰਦੇ ਸੀ ਕਿ ਉਹ ਮੇਰੇ ਦੋਸਤ ਨੇ ਔਰ ਤੁਸੀਂ ਬਿਜ਼ਨਸਮੈਨ ਹੀ ਹੋ, ਜੇਕਰ ਬਿਜ਼ਨਸਮੈਨਸ ਨੂੰ ਉਧਰੋਂ ਇੱਧਰ ਭੇਜ ਦਿੱਤਾ ਜਾਊਗਾ, ਤੁਹਾਨੂੰ ਲੱਗਦਾ ਕਿ ਅਮਰੀਕਾ ਡਾਊਨਫਾਲ ਤੇ ਜਾ ਸਕਦਾ?
ਨਹੀਂ, ਇਹ ਬਿਜ਼ਨਸਮੈਨ ਨੂੰ ਕਦੀ ਨਹੀਂ ਤੋਰਦੇ ਉੱਥੋਂ। ਉਹ ਹਮੇਸ਼ਾ ਆਪ ਖੁਦ ਬਿਜ਼ਨਸਮੈਨ ਹੈ, ਹਰ ਇੱਕ ਬਿਜ਼ਨਸਮੈਨ ਦੀ ਉਹ ਹੈਲਪ ਕਰਦੇ ਨੇ। ਦੂਜੀ ਗੱਲ ਜਿਹੜੀ ਤੁਸੀਂ ਕਹੀ ਆ ਮੋਦੀ ਸਾਹਿਬ ਜੀ ਗਏ ਨੇ, ਉਹ ਬਹੁਤ ਹਾਈ ਲੈਵਲ ਦੀਆਂ ਗੱਲਾਂ ਨੇ। ਇਹ ਜਿਹੜੀ ਚੀਜ਼ ਹੈ ਬੜੇ ਲੋ ਲੈਵਲ ਦੀ ਆ। ਇੱਕ ਦੇਸ਼ ਦਾ ਪ੍ਰੈਜ਼ੀਡੈਂਟ ਦੂਜੇ ਦੇਸ਼ ਦੇ ਪ੍ਰੈਜ਼ੀਡੈਂਟ ਨੂੰ ਜਦੋਂ ਮਿਲਦਾ ਨਾ, ਉਹ ਬਹੁਤ ਹਾਈ ਲੈਵਲ ਦੀਆਂ ਗੱਲਾਂ ਕਰਦੇ ਨੇ।
ਲੇਕਿਨ ਲੱਗਦਾ ਨਹੀਂ ਹੱਲ ਨਿਕਲ ਸਕਦਾ ਸੀ? ਜਦੋਂ ਇਲੈਕਸ਼ਨ ਸੀ ਉਦੋਂ ਕਹਿੰਦੇ ਸੀਗੇ ਕਿ ਟਰੰਪ ਮੇਰਾ ਦੋਸਤ ਹੈ ਔਰ ਟਰੰਪ ਨੂੰ ਮੈਂ, ਉਹਨਾਂ ਨੇ ਜਿਸ ਤਰ੍ਹਾਂ ਉਹਨਾਂ ਦੇ ਸਲੋਗਨ ਸੀਗੇ, ਉਸ ਤਰ੍ਹਾਂ ਦੇ ਸਲੋਗਨ ਵੀ ਬੋਲਦੇ ਹੋਏ ਨਜ਼ਰ ਆਏ ਸੀਗੇ ਟਰੰਪ ਦੇ।
ਉਹ ਤਾਂ ਕਹਿੰਦੇ ਸੀ ਪਿਛਲੀ ਵਾਰੀ "ਅਬ ਕੀ ਬਾਰ ਟਰੰਪ ਸਰਕਾਰ", ਜਿਵੇਂ ਇੱਥੇ ਹੁੰਦਾ ਸੀ "ਅਬ ਕੀ ਬਾਰ ਮੋਦੀ ਸਰਕਾਰ"। ਠੀਕ ਹੈ, ਇੱਕ ਦੂਜੇ ਦੀ ਹੈਲਪ ਕਰਨਾ ਕੋਈ ਮਾੜੀ ਗੱਲ ਨਹੀਂ ਆ। ਉਹ ਜਦੋਂ ਗਏ ਆ, ਉਹਨਾਂ ਨੇ ਕੋਸ਼ਿਸ਼ ਆਪਣੀ ਪੂਰੀ ਕੀਤੀ ਆ ਵੀ ਉਹਨਾਂ ਦੀ ਹੈਲਪ ਕਰੀਏ। ਉਹਦੇ ਨਾਲ ਕੋਈ ਯਾਰੀ ਨਹੀਂ ਵੱਧ ਜਾਂਦੀ। ਉਹਦੇ ਨਾਲ ਤੁਹਾਡੇ ਦੇਸ਼ ਦੀਆਂ ਜਿਹੜੇ ਤੁਹਾਡੇ ਕਾਨੂੰਨੀ ਦਾਇਰੇ ਨੇ, ਉਹ ਨਹੀਂ ਚੇਂਜ ਹੋ ਜਾਂਦੇ। ਤੁਸੀਂ ਰਿਕੁਐਸਟ ਕਰ ਸਕਦੇ ਜੇ ਦੂਜੇ ਨੂੰ ਕਿ ਭਾਈ ਮੇਰੇ ਦੇਸ਼ ਦੇ ਬਾਸ਼ਿੰਦੇ ਨੇ, ਜੇ ਤੇਰੇ ਕੋਲ ਆਏ ਨੇ। ਇੰਡੀਆ ਵੀ ਇਸ ਵੇਲੇ ਚੌਥਾ ਮੁਲਕ ਹੈ ਦੁਨੀਆ ਦਾ। ਜੇ ਅਸੀਂ ਚੌਥਾ ਮੁਲਕ ਹੈ ਦੁਨੀਆ ਦਾ, ਤੇ ਸਾਨੂੰ ਕਿਉਂ ਜਾਣ ਦੀ ਬਾਹਰਲੇ ਮੁਲਕਾਂ 'ਚ ਲੋੜ ਆ?
ਕੀ ਲੱਗਦਾ ਕਿ ਇੰਡੀਆ ਦੀ ਫਿਰ ਇਹ ਨਾਕਾਮੀ ਆ, ਜਿਹੜੇ ਲੋਕ ਬੱਚੇ ਜਿਹੜੇ ਬਾਹਰ ਜਾ ਰਹੇ ਨੇ? ਕਿਉਂਕਿ ਜਦੋਂ ਮੋਦੀ ਗਵਰਨਮੈਂਟ ਸੀਗੀ, ਉਹ ਕਹਿੰਦੇ ਸੀਗੇ ਕਿ ਅਸੀਂ 1 ਕਰੋੜ ਲੋਕਾਂ ਨੂੰ ਹਰ ਸਾਲ ਰੋਜ਼ਗਾਰ ਦੇਵਾਂਗੇ। ਤੁਹਾਨੂੰ ਲੱਗਦਾ ਕਿ ਇਹ ਵੀ ਕਿਤੇ ਕਮੀ ਲੱਗਦੀ ਹੈ ਤੁਹਾਨੂੰ?
ਬਿਲਕੁਲ ਸਹੀ ਹੈ ਜੀ, ਕਮੀ ਆ। ਜੇ ਕਿਤੇ ਆਪਣੇ ਲੋਕਾਂ ਨੂੰ ਰੁਜ਼ਗਾਰ ਮਿਲੇ ਤੇ ਕਿਉਂ ਬਾਹਰ ਜਾਈਏ?
ਜਿਹੜੀ ਆਪਣੀ ਧਰਤੀ ਦੀ ਮਹਿਕ ਆ ਨਾ, ਆਪਣੇ ਲੋਕਾਂ ਦਾ ਪਿਆਰ ਆ, ਉਹ ਕਿਸੇ ਦਾ ਛੱਡਣ ਨੂੰ ਨਹੀਂ ਜੀ ਕਰਦਾ।
ਔਰ ਤੁਸੀਂ ਹੁਣ ਵਾਪਸ ਵੀ ਜਾਓਗੇ, ਫਿਰ ਕੀ ਤੁਹਾਡੀ ਕੋਈ ਮੁਲਾਕਾਤ ਦਾ ਸ਼ਡਿਊਲ ਬਣ ਰਿਹਾ ਵਾ ਕਿ ਟਰੰਪ ਨੂੰ ਮਿਲ, ਕਿਉਂਕਿ ਟਰੰਪ ਹਮੇਸ਼ਾ ਹੀ ਸਾਰਿਆਂ ਨੂੰ ਉੱਥੇ ਪਏ ਬਸ਼ਿੰਦਿਆਂ ਨੂੰ ਵੀ ਮਿਲਦੇ ਨੇ, ਆਪਣੇ ਵੋਟਰਸ ਦਾ ਵੀ thanks ਕਰਦੇ, ਕਿ ਤੁਸੀਂ ਮਿਲੋਗੇ? ਤੁਹਾਡਾ ਕੋਈ ਬਣ ਰਿਹਾ ਰੂਟ ਮੈਪ ਇਸ ਤਰ੍ਹਾਂ ਦਾ?
ਮੈਂ ਕੋਸ਼ਿਸ਼ ਜ਼ਰੂਰ ਕਰੂੰਗਾ, ਪਰ ਮੈਂ ਆਪਣੇ ਵੱਲੋਂ ਤੁਹਾਨੂੰ ਓਨੈਸਟਲੀ ਦੱਸਾਂ, ਮੈਂ ਕੋਈ ਐਡਾ ਵੱਡਾ ਬਿਜ਼ਨਸਮੈਨ ਨਹੀਂ ਹੈਗਾ ਕਿ ਜਿਹੜਾ ਮੈਨੂੰ ਟਾਈਮ ਦੇ ਦੇ। ਪਰ ਬੜੀ ਚੰਗੀ ਚੀਜ਼ ਇਹ ਆ, ਜੇ ਕੋਈ ਛੋਟੇ ਤੋਂ ਛੋਟਾ ਆਦਮੀ ਵੀ ਅਪਾਇੰਟਮੈਂਟ ਲੈ ਕੇ ਟਾਈਮ ਮੰਗਦਾ ਨਾ ਗੱਲ ਕਰਨ ਵਾਸਤੇ, ਉਹ ਮੁਲਕ ਦਿੰਦਾ ਵਾ। ਉੱਥੇ ਕੋਈ ਸਿਫਾਰਿਸ਼ ਨਹੀਂ ਚੱਲਦੀ। ਉੱਥੇ ਕੋਈ ਇਹੋ ਜਿਹਾ ਨਹੀਂ ਚੱਲਦਾ ਵੀ ਤੂੰ ਵੱਡਾ, ਤੂੰ ਨਿੱਕਾ, ਤੂੰ ਨਹੀਂ ਮਿਲ ਸਕਦਾ। ਉੱਥੇ ਕੋਈ ਵੀ ਬੰਦਾ, ਛੋਟਾ ਜਿਹਾ ਬਿਜ਼ਨਸਮੈਨ ਵੀ ਜਾ ਕੇ ਉਹਨਾਂ ਨਾਲ ਸਲਾਹ ਕਰ ਸਕਦਾ, ਉਹਨਾਂ ਦੇ ਕੋਲੋਂ ਕੋਈ ਲੈ ਸਕਦਾ ਵਾ ਵੀ ਮੈਂ ਇੱਥੇ ਆਇਆ ਵਾਂ, ਮੈਂ ਇੱਥੇ ਜਾ ਕੇ ਆਹ ਕਰਨਾ ਚਾਹੁੰਦਾ। ਗਵਰਨਮੈਂਟ ਹੈਲਪ ਕਰਦੀ, ਭਾਵੇਂ ਲੋਨ ਤੇ ਦੇ ਕੇ ਤੁਹਾਡੀ ਹੈਲਪ ਕਰੇ, ਭਾਵੇਂ ਤੁਹਾਨੂੰ ਕੋਈ ਫੰਡ ਦੇ ਕੇ ਕਰੇ ਵੀ ਤੁਸੀਂ ਫੰਡ ਤੇ ਰਿਟਰਨ ਕਰਨੇ ਹੀ ਨੇ, ਕਿਉਂ ਨਾ ਤੁਸੀਂ ਬਿਜ਼ਨਸ ਵਧਾ ਕੇ ਕਰੋ।
ਤੁਹਾਨੂੰ ਲੱਗਦਾ ਕਿ ਕਿਹੜੇ ਕਿਹੜੇ ਬਿਜ਼ਨਸ ਜਿਹੜੇ ਨੇ ਉਹ ਹੁਣ ਉੱਥੇ ਬੂਮ ਕਰ ਸਕਦੇ ਨੇ? ਤੁਹਾਨੂੰ ਲੱਗਦਾ ਕੋਈ ਹੈ ਉੱਥੇ ਸਪੈਸੀਫਿਕ, ਕੋਈ ਤੁਹਾਡੇ ਦਿਮਾਗ 'ਚ ਚੱਲਦਾ ਹੋਵੇ ਕੋਈ?
ਮੈਂ ਜਿਹੜੀ ਚੀਜ਼ ਦੇਖਦਾ ਜੀ, ਆਪਣੇ ਸਾਰੇ ਜਿਹੜੇ ਬਿਜ਼ਨਸ ਆ ਨਾ, ਆਪਣੇ ਬੰਦੇ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਕੋਲ ਹਜ਼ਾਰ ਹਜ਼ਾਰ ਗੈਸ ਸਟੇਸ਼ਨ ਆ, 5-500 ਗੈਸ ਸਟੇਸ਼ਨ ਆ, ਤੇ ਅੱਜ ਦਾ ਨਹੀਂ ਆ, ਪਿਛਲੇ 20-25 ਸਾਲਾਂ ਦਾ। ਕਈ ਵਾਰੀ ਉਹਨਾਂ ਨੂੰ ਬੰਦਿਆਂ ਦੀ ਸ਼ੋਰਟੇਜ ਆਉਂਦੀ ਸੀ। ਹਾਂ, ਇਹਦੇ ਨਾਲ ਬੰਦਿਆਂ ਦੀ ਸ਼ੋਰਟੇਜ ਜ਼ਰੂਰ ਆਊਗੀ, ਕਿਉਂਕਿ ਅਮਰੀਕਾ ਬਹੁਤ ਵੱਡਾ ਮੁਲਕ ਆ, ਉੱਥੇ ਬੜੀ ਤਗੜੀ ਖੇਤੀਬਾੜੀ ਆ, ਉੱਥੇ ਮਜ਼ਦੂਰੀ ਕਰਨ ਵਾਲੇ ਘੱਟ ਨੇ ਬੰਦੇ। ਜੇ ਅੱਜ ਵੀ ਅਸੀਂ ਲੀਗਲ ਤਰੀਕੇ ਨਾਲ ਭਾਵੇਂ ਮਜ਼ਦੂਰੀ ਕਰਨ ਜਾਈਏ ਨਾ ਤਾਂ ਉਹ welcome ਕਰਨਗੇ। ਸਿਰਫ ਇੱਕੋ ਹੀ ਤਰੀਕਾ ਮਾੜਾ ਵੀ ਸਹੀ ਤਰੀਕੇ ਨਾਲ ਜਾਓ। ਸਹੀ ਤਰੀਕੇ ਨਾਲ ਜਾਂਦੇ ਜੋ ਤੁਹਾਨੂੰ ਕਦੀ ਵੀ ਬੰਦਾ ਪਛਾਣ ਨਹੀਂ ਭੇਜਦੇ। ਉਹ ਮੁਲਕ 'ਚ ਗਿਆ, ਬਹੁਤ ਥੋੜੇ ਬੰਦੇ ਨੇ ਜਿਹੜੇ ਵਾਪਸ ਆਏ ਨੇ। ਇਹ ਆਪਾਂ ਜੇ ਗਿਣਤੀ ਕਰੀਏ ਨਾ, 5 ਤੋਂ 7,000 ਬੰਦਾ ਰੋਜ਼ ਐਂਟਰ ਕਰਦਾ ਸੀ ਮੁਲਕ 'ਚ, ਤੇ ਜਿਹੜੇ ਬਾਹਰ ਗਏ ਨੇ ਉਹ ਕਿੰਨੇ ਕੁ ਨੇ? ਆਪਣੇ ਇੱਥੇ ਇੰਡੀਆ ਆਏ ਨੇ 400, 500, 1000 ਆ ਗਿਆ ਹੋਊਗਾ। ਉਹ ਮੇਰਾ ਖਿਆਲ 1% ਵੀ ਨਹੀਂ ਆ। ਪਰ ਉਹ 1% ਨੇ ਇੰਨਾ ਕੁ ਜ਼ਿਆਦਾ ਬਦਨਾਮ ਕੀਤਾ ਵਾ ਕਿ ਜਿਹੜੇ ਪਹਿਲਾਂ ਹਜ਼ਾਰਾਂ ਆਉਂਦੇ ਸੀ, ਉਹਨਾਂ ਵੱਲ ਨਜ਼ਰ ਹੀ ਨਹੀਂ ਗਈ।
ਲੇਕਿਨ ਰੇਸ਼ੋ ਕਹਿ ਰਹੇ ਨੇ 1 ਲੱਖ ਤੋਂ ਵੱਧ ਜਿਹੜੀ ਆ ਉਹ ਜਿਹੜੇ ਡਿਪੋਰਟ ਕੀਤੇ ਜਾਣਗੇ, 18,000 ਡਿਟੇਨ ਕਹਿੰਦੇ ਕੀਤੇ ਗਏ ਨੇ। ਤੁਹਾਨੂੰ ਲੱਗਦਾ ਨਹੀਂ ਕਿ ਇਹ ਵੀ ਇੱਕ ਨੰਬਰ ਬਹੁਤ ਵੱਡਾ ਨੰਬਰ ਹੈ?
ਜ਼ਰੂਰ ਹੈਗਾ। ਮੈਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦਾ ਕਿਉਂਕਿ ਮੈਂ ਅਜੇ ਇੱਥੇ ਰਿਸਰਚ ਨਹੀਂ ਕੀਤੀ। ਮੈਨੂੰ ਨਹੀਂ ਪਤਾ ਉਹਨਾਂ ਨੇ ਕਿੰਨੇ ਬੰਦੇ ਡਿਟੇਨ ਕੀਤੇ ਆ, ਕਿੰਨੇ ਬੰਦਿਆਂ ਨੂੰ ਉਹਨਾਂ ਨੇ ਕਰਨਾ ਵਾ। ਪਰ ਮੈਂ ਤੁਹਾਨੂੰ ਅੱਜ ਵੀ ਦੱਸਦਾ, ਮੈਂ ਇੱਕ ਪਿਛਲੇ ਹਫਤੇ ਮੇਰੇ ਇੱਕ ਫਰੈਂਡ ਦਾ ਬੇਟਾ ਵਾ, ਉਹ ਗਿਆ ਵਾ, ਉਹਨਾਂ ਨੇ ਉਹਨੂੰ welcome ਕੀਤਾ ਵਾ। ਉਹਨਾਂ ਨੂੰ welcome ਕਰਕੇ ਟੈਂਪਰੇਰੀ ਜਿਹੜਾ ਵਾ ਵਰਕ ਪਰਮਿਟ ਵੀ ਦਿੱਤਾ ਵਾ। ਸਾਡੇ ਵਕੀਲ ਨੇ ਜਸਪ੍ਰੀਤ ਸਿੰਘ, ਉਹਨਾਂ ਨਾਲ ਗੱਲ ਇੱਕ ਦਿਨ ਹੋਈ ਸੀ ਕਿਸੇ ਬੰਦੇ ਦੇ ਥਰੂ। ਉਹ ਅੱਜ ਵੀ ਕਹਿ ਰਹੇ ਨੇ, ਕਹਿੰਦੇ ਵੀ ਮੇਰਾ ਜਿੰਨੀ ਕੇਸ ਪਾਸ ਹੋ ਰਹੇ ਸੀ ਨਾ, ਮੇਰੀ ਪਰਸੈਂਟੇਜ ਘਟੀ ਨਹੀਂ ਆ, ਮੇਰੀ ਪਰਸੈਂਟੇਜ ਵਧੀ ਆ। ਇਹਦਾ ਮਤਲਬ ਆ ਵੀ ਕੋਈ ਏਡੀ ਵੱਡੀ ਜ਼ਿਆਦਾ ਕੋਈ ਗੱਲ ਨਹੀਂ ਹੋਈ ਵੀ ਜਿਹੜੀ ਆਪਾਂ ਬਣਾ ਕੇ ਬੈਠੇ।
ਲੇਕਿਨ ਲੱਗਦਾ ਕਿ ਸਿਰਫ ਇੱਕ ਮੀਡੀਆ ਹਾਊਸਸ ਨੇ ਫਿਰ ਇਹਨੂੰ ਜ਼ਿਆਦਾ ਬੂਮ ਦੇ ਦਿੱਤਾ, ਤੁਹਾਨੂੰ ਲੱਗਦਾ ਇਸ ਚੀਜ਼ ਨੂੰ?
ਪੋਜ਼ਿਟਿਵ ਚੀਜ਼ਾਂ ਨੂੰ ਬੂਮ ਦੇਣਾ ਚਾਹੀਦਾ, ਬਜਾਏ ਜੇ ਆਪਾਂ ਨੈਗੇਟਿਵ ਸੋਚਾਂਗੇ ਨਾ, ਜਿੰਨਾ ਜ਼ਿਆਦਾ ਅਸੀਂ ਨੈਗੇਟਿਵ ਸੋਚਾਂਗੇ, ਉਹ ਨੈਗੇਟਿਵਿਟੀ ਦੇ ਕੋਲ ਜਾਵਾਂਗੇ।
ਕਹਿਣ ਦਾ ਮਤਲਬ ਕਿ ਪੰਜਾਬ ਦੇ ਲੋਕਾਂ ਵਾਸਤੇ ਹਜੇ ਵੀ ਓਪਰਚੁਨਿਟੀਜ਼ ਬਾਕੀ ਨੇ, ਜੇਕਰ ਇੱਕ ਨੰਬਰ ਤੇ ਜਾਣਾ ਚਾਹਣ ਤਾਂ।
ਬਹੁਤ ਵੱਡੀਆਂ ਵੱਡੀਆਂ ਓਪਰਚੁਨਿਟੀਜ਼ ਨੇ, ਬਹੁਤ ਵਧੀਆ ਤਰੀਕੇ ਨਾਲ ਜਾ ਸਕਦੇ ਨੇ। ਅੱਜ ਵੀ ਜੇ ਤੁਸੀਂ ਕਿਤੇ ਜਹਾਜ਼ ਤੇ ਵੇਖੋ, ਕੋਈ ਜਹਾਜ਼ ਖਾਲੀ ਨਹੀਂ ਜਾ ਰਿਹਾ, ਭਰੇ ਜਾ ਰਹੇ ਨੇ। ਅੱਜ ਵੀ ਸਟੂਡੈਂਟ ਵੇਖੋ, ਜਿਹੜੇ ਸਮਾਰਟ ਬੱਚੇ ਪੜ੍ਹਨ ਜਾ ਰਹੇ ਨੇ, ਉਹ ਅੱਜ ਵੀ ਜਾ ਰਹੇ ਨੇ। ਇਹ ਨਹੀਂ ਵੀ ਉਹ ਜਾਣੋਂ ਹਟ ਗਏ ਨੇ। ਸਿਰਫ ਜਿਹੜੇ ਗਲਤ ਤਰੀਕੇ ਨਾਲ ਐਂਟਰ ਹੋਏ ਨੇ ਜਾਂ ਉੱਥੇ ਜਾ ਕੇ ਕੋਈ ਗਲਤ ਕੰਮ ਕਰਦੇ ਸੀ। ਹੁਣ ਜੇ ਕਮਰੇ 'ਚ ਬੈਠੇ ਅਸੀਂ 10 ਜਣੇ, ਇੱਕ ਬੰਦਾ ਉਹਨਾਂ ਦੇ ਵਿੱਚੋਂ ਮਾੜਾ ਸੀ, ਜੇ ਪੁਲਿਸ ਗਈ ਉੱਥੇ ਦੀ, ਇਮੀਗ੍ਰੇਸ਼ਨ ਡਿਪਾਰਟਮੈਂਟ ਗਿਆ ਵਾ, ਉਹਨਾਂ ਨੇ ਚੈੱਕ ਕੀਤਾ ਜਾ ਕੇ, ਉਹਨਾਂ ਦੇ ਇੱਕ ਨੂੰ ਚੈੱਕ ਕਰਨ ਗਏ ਨੇ। ਹੁਣ ਉੱਥੇ ਜਿਹੜੇ ਦੂਜੇ ਨੌ ਬੈਠੇ ਵਿਚਾਰੇ, ਉਹ ਵੀ ਰਗੜੇ ਗਏ। ਇਹੋ ਜਿਹੀਆਂ ਪ੍ਰੋਬਲਮਾਂ ਕਰਕੇ ਉਹ ਬੰਦੇ ਕਾਬੂ ਆ ਰਹੇ ਨੇ। ਜਿਹੜੇ ਬੰਦੇ ਸਹੀ ਨੇ, ਉਹਨਾਂ ਦਾ ਕਸੂਰ ਕੋਈ ਨਹੀਂ ਵਿਚਾਰਿਆਂ ਦਾ, ਪਰ ਇੱਕ ਬੰਦਾ ਗਲਤ ਕਰਕੇ ਬਾਕੀ ਨੌ ਵੀ ਫਸੀ ਜਾ ਰਹੇ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਹਰਪਾਲ ਸਿੰਘ ਜੀ। ਲਗਾਤਾਰ ਹੀ ਤੁਸੀਂ ਬਹੁਤ ਸਮਾਂ ਜਿਹੜਾ ਹੈ ਅਮਰੀਕਾ ਦੇ ਵਿੱਚ ਵੀ ਬਿਤਾਇਆ ਔਰ ਅੱਛੇ ਔਰ ਉੱਘੇ ਤੁਸੀਂ ਬਿਜ਼ਨਸਮੈਨ ਵੀ ਹੋ, ਲੇਕਿਨ ਕਿਤੇ ਨਾ ਕਿਤੇ ਜੋ ਡੋਨਲਡ ਟਰੰਪ ਵੱਲੋਂ ਜੋ ਇਨੀਸ਼ੀਏਟਿਵ ਲਿੱਤਾ ਗਿਆ ਸੀਗਾ ਔਰ ਸਭ ਤੋਂ ਵੱਡੀ ਗੱਲ ਇਹ ਸੀ ਕਿ ਜਦੋਂ ਇਲੈਕਸ਼ਨ ਲੜੀ ਗਈ ਸੀ ਤੇ ਇਹ ਚੀਜ਼ ਦਾ ਉਹਨਾਂ ਵੱਲੋਂ ਪਹਿਲਾਂ ਹੀ ਕੋਡ ਕੀਤਾ ਗਿਆ ਸੀ ਕਿ ਰਿਫਿਊਜੀ ਜਿਹੜੇ ਨੇ ਉਹ ਨਹੀਂ ਰਹਿ ਪਾਣਗੇ। ਲੇਕਿਨ ਕਿਤੇ ਨਾ ਕਿਤੇ ਜੋ ਇਹ ਹਜੇ ਵੀ ਓਪਰਚੁਨਿਟੀਜ਼ ਜ਼ਰੂਰ ਹੈਗੀਆਂ ਨੇ, ਬੱਚਿਆਂ ਵਾਸਤੇ ਵੀ ਓਪਰਚੁਨਿਟੀਜ਼ ਹੈਗੀਆਂ ਨੇ, ਉਹ ਜੇਕਰ ਉਹ ਇੱਕ ਨੰਬਰ 'ਤੇ ਜਾਂਦੇ ਨੇ ਤਾਂ ਜ਼ਰੂਰ ਕੋਈ ਨਾ ਕੋਈ ਬੈਨੀਫਿਟ ਉਹਨਾਂ ਨੂੰ ਮਿਲਦਾ ਹੋਇਆ ਨਜ਼ਰ ਆਵੇਗਾ। ਲੇਕਿਨ ਕਿਤੇ ਨਾ ਕਿਤੇ ਪੰਜਾਬੀਆਂ ਵਾਸਤੇ ਉਦੋਂ ਬੁਰੀ ਖਬਰ ਆਈ ਸੀ ਜਦੋਂ ਉਹਨਾਂ ਨੇ ਕਿਹਾ ਸੀ 18,000 ਦੇ ਕਰੀਬ ਪੰਜਾਬੀ ਜਿਹੜੇ ਨੇ ਜਾਂ ਭਾਰਤੀ ਜਿਹੜੇ ਨੇ, ਉਹਨਾਂ ਨੂੰ ਸਵਦੇਸ਼ ਜਿਹੜਾ ਹੈ ਵਾਪਸ ਭੇਜਿਆ ਜਾਵੇਗਾ। ਲੇਕਿਨ ਜੇਕਰ ਕੋਈ ਇਹ ਵਿਅਕਤੀ ਇੱਕ ਨੰਬਰ 'ਚ ਜਾਂਦਾ ਹੈ ਤਾਂ ਉਹਨੂੰ ਅੱਜ ਵੀ welcome ਜਿਹੜਾ ਹੈ ਉਹ ਕੀਤਾ ਜਾ ਸਕਦਾ ਹੈ। ਇਸ ਖਾਸ ਮੁਲਾਕਾਤ ਵਿੱਚ ਤੁਹਾਨੂੰ ਕਿਸ ਤਰ੍ਹਾਂ ਦੀ ਇਹ ਗੱਲਾਂ ਬਾਤਾਂ ਲੱਗੀਆਂ, ਆਪਣਾ ਰਾਏ ਜ਼ਰੂਰ ਦੇਣਾ ਔਰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ ਕਿ ਅਸੀਂ ਇਸ ਮੁੱਦੇ ਨੂੰ ਲੈ ਕੇ ਹੋਰ ਕਿੰਨੀਆਂ ਕੁ ਇੰਟਰਵਿਊਜ਼ ਕਰੀਏ ਤਾਂ ਜੋ ਕਿ ਲੋਕ ਜਿਹੜੇ ਨੇ, ਜਿਨ੍ਹਾਂ ਦੇ 40 40, 45 45 ਲੱਖ ਰੁਪਏ ਖਰਾਬ ਹੁੰਦੇ ਨੇ, ਉਹ ਕਿਸ ਤਰ੍ਹਾਂ ਬਚਾਏ ਜਾ ਸਕਣ, ਕਿਉਂਕਿ ਪੰਜਾਬੀ ਜਿੱਥੇ ਵੀ ਜਾਂਦੇ ਨੇ ਆਪਣੀਆਂ ਮੱਲਾਂ ਮਾਰਦੇ ਨੇ, ਆਪਣਾ ਵੱਖਰਾ ਜਿਹੜਾ ਹੈ ਜੋ ਰੂਪ ਹੈ ਉਹ ਦਿਖਾਉਂਦੇ ਨੇ ਤੇ ਨਾਲ ਹੀ ਜਿਸ ਜਗ੍ਹਾ ਤੇ ਜਾਂਦੇ ਨੇ ਤੇ ਆਪਣਾ ਇੱਕ ਵੱਖਰੀ ਛਾਪ ਜਿਹੜੀ ਆ ਉਹ ਛੱਡਦੇ ਨੇ। ਇਸੇ ਤਰ੍ਹਾਂ ਦਾ ਹੀ ਜਿਹੜੀ ਛਾਪ ਹੈ ਉਹ ਸਾਡੇ ਲਾਲੀ ਵੀਰ ਜੀ ਹੁਣਾਂ ਵੱਲੋਂ ਜਿਹੜੀ ਹੈ ਉਹ ਜ਼ਰੂਰ ਦਿਖਾਈ ਗਈ ਹੈ ਔਰ ਬਹੁਤ ਵਧੀਆ ਇਨਸਾਨ ਨੇ ਔਰ ਇਹਨਾਂ ਵੱਲੋਂ ਅਮਰੀਕਾ ਦੇ ਵਿੱਚ ਬਹੁਤ ਲੰਮੇ ਚਿਰ ਤੋਂ ਰਹਿ ਕੇ ਆਪਣਾ ਬਿਜ਼ਨਸ ਜਿਹੜਾ ਸੀਗਾ ਉਹ ਵੀ ਚਲਾਇਆ ਜਾ ਰਿਹਾ। ਲੇਕਿਨ ਇਹਨਾਂ ਵੱਲੋਂ ਹਜੇ ਵੀ ਕਹਿਣਾ ਕਿ ਜੇਕਰ ਅਸੀਂ ਨੌਜਵਾਨਾਂ ਨੂੰ ਇੱਕ ਨੰਬਰ 'ਚ ਭੇਜੀਏ ਤੇ ਸ਼ਾਇਦ ਹੋ ਸਕਦਾ ਕਿ ਉਹ ਆਪਣੀ ਵਧੀਆ ਭਵਿੱਖ ਜਿਹੜਾ ਹੈ ਉਹ ਵੇਖ ਸਕਣ। ਕੈਮਰਾ ਪਰਸਨ ਸਾਹਿਬਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ, ਪੰਜਾਬ ਨਾਓ।